ਦੇ ਵਿੱਚ ਤੁਸੀਂ ਇਹ ਕਹਿ ਲਓ ਨੜਿਨਵੇਂ ਪਰਸੈਂਟ ਜਿਹੜਾ ਕੰਮ ਹੈ ਉਹ ਬੈਠ ਕੇ, ਪੈਰਾਂ ਭਰ ਬੈਠ ਕੇ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ ਹੈ, ਜਿਹਦੇ ਕਰਕੇ ਸਾਡੇ ਮਸਲ ਨਹੀਂ ਖੁੱਲਦੇ, ਚਰਬੀ ਭਰੀ ਜਾਂਦੀ ਹੈ। ਡਾਕਟਰ ਉਹਨੂੰ ਕੀ ਕਹਿੰਦੇ ਨੇ, ਤੁਹਾਡੀ ਜੀ ਹੱਡੀ ਵਧਣ ਲੱਗ ਗਈ, ਤੁਹਾਡਾ ਮਾਸ ਚੜ ਗਿਆ ਜਾਂ ਕੁਝ ਹੋ ਗਿਆ, ਜਾਂ ਤੁਹਾਡਾ ਟੈਂਡਨ ਟੁੱਟ ਗਿਆ, ਤੁਹਾਡਾ ਮਸਲ ਟੁੱਟ ਗਿਆ, ਇਹ ਹੋ ਗਿਆ। ਜਦੋਂ ਤੁਸੀਂ ਆਪਣੇ ਸਰੀਰ ਨੂੰ ਸੋਨਾ ਵੀ ਖਵਾ ਦਿਓ, ਜਦ ਤੱਕ ਤੁਸੀਂ ਉਹਨੂੰ ਹਜਮ ਨਹੀਂ ਕਰਦੇ, ਆਪਣੇ ਸਰੀਰ ਨੂੰ ਪੂਰਾ ਉਹਨੂੰ ਪਾਚਨ ਦਾ ਅੰਦਰ ਪਚਾਉਂਦੇ ਨਹੀਂ ਹੈਗੇ, ਜਦ ਤੱਕ ਉਹ ਕਦੇ ਵੀ ਸਰੀਰ ਨਹੀਂ ਸਰੀਰ ਨੂੰ ਨਹੀਂ ਲੱਗਦਾ। ਦੋਹੇ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਰਗੜ ਲੈਣਾ।
ਠੀਕ ਹੈ।
ਆਹ ਰਗੜ ਕੇ ਇਹਦਾ ਆਪਾਂ ਨੇ ਚੂਰਨ ਬਣਾ ਲਿਆ ਜੀ ਚੰਗੀ ਤਰ੍ਹਾਂ।
ਠੀਕ ਹੈ ਜੀ।
ਰਗੜ ਕੇ ਤੁਸੀਂ ਆਪਣੇ ਘਰੇ ਕੜਾਹੀ ਦੇ ਵਿੱਚ ਪਾਓ ਇਹਨੂੰ।
ਠੀਕ ਹੈ ਜੀ।
ਕੜਾਹੀ ਦੇ ਵਿੱਚ ਪਾ ਕੇ ਤੁਸੀਂ ਘਰੇ ਪਿਓਰ ਦੇਸੀ ਘੀ ਲੈ ਲੈਣਾ ਤੇ ਲਗਭਗ ਤੁਸੀਂ ਕਹਿ ਲਓ ਇੱਕ ਛੋਟਾ ਚਮਚ ਰਾਤ ਨੂੰ ਗਰਮ ਦੁੱਧ ਦੇ ਨਾਲ ਲਓ ਤਾਂ ਲਗਭਗ ਚਾਰ ਤੋਂ ਪੰਜ ਦਿਨ ਦੇ ਵਿੱਚ ਤੁਹਾਨੂੰ ਦੱਸੂਗਾ ਵੀ ਕੁਝ ਅੰਦਰ ਗਿਆ, ਕੁਝ ਖਾਧਾ। ਚਾਰ ਤੋਂ ਪੰਜ ਦਿਨ ਦੇ ਵਿੱਚ ਤੁਸੀਂ ਪੇਨ ਕਿਲਰ ਖਾ ਕੇ ਨਹੀਂ ਇੰਨੀ ਛੇਤੀ ਜਿਹੜਾ ਦਰਦ ਰਾਹਤ ਪਾ ਸਕਦੇ ਜਿੰਨੀ ਛੇਤੀ ਇਹ ਦੇ ਦੂ। ਦੇਖੋ, ਤੁਸੀਂ ਇਹ ਕਹਿ ਲਓ ਵੀ ਅੱਜ ਕੱਲ ਸਾਡੇ ਕੋਲ ਇੰਨੇ ਮਸਲੇ ਆਉਂਦੇ ਨੇ ਇਹ ਵੀ ਔਰਤਾਂ ਤੁਸੀਂ ਕਹਿ ਲਓ ਸਵੇਰੇ ਉੱਠ ਕੇ ਪੰਜਿਆਂ ਤੇ ਤੁਰਦੀਆਂ ਨੇ, ਕੰਧਾਂ ਨੂੰ ਫੜ ਫੜ ਕੇ, ਕਈ ਔਰਤਾਂ ਦਾ ਇੰਨਾ ਬੁਰਾ ਹਾਲ ਹੋਇਆ ਹੋਇਆ ਕਿਉਂਕਿ ਸਰੀਰ ਦੇ ਵਿੱਚ ਬੈ ਹੀ ਇੰਨੀ ਕੁ ਜ਼ਿਆਦਾ ਭਰ ਗਈ, ਵਾਯੂ ਦੋਸ਼ ਹੀ ਇੰਨਾ ਜ਼ਿਆਦਾ ਘਰ ਕਰ ਜਾਂਦਾ ਹੈ ਸਾਡੇ ਖਾਣੇ ਦੇ ਨਾਲ।
ਜੀ।
ਬਾਕੀ ਕਹਿ ਲਓ ਵੀ ਔਰਤਾਂ ਦੇ ਵਿੱਚ ਤੁਸੀਂ ਇਹ ਕਹਿ ਲਓ ਨੜਿਨਵੇਂ ਪਰਸੈਂਟ ਜਿਹੜਾ ਕੰਮ ਹੈ ਉਹ ਬੈਠ ਕੇ, ਪੈਰਾਂ ਭਰ ਬੈਠ ਕੇ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ ਹੈ, ਜਿਹਦੇ ਕਰਕੇ ਸਾਡੇ ਮਸਲ ਨਹੀਂ ਖੁੱਲਦੇ, ਚਰਬੀ ਭਰੀ ਜਾਂਦੀ ਹੈ। ਡਾਕਟਰ ਉਹਨੂੰ ਕੀ ਕਹਿੰਦੇ ਨੇ, ਤੁਹਾਡੀ ਜੀ ਹੱਡੀ ਵਧਣ ਲੱਗ ਗਈ, ਤੁਹਾਡਾ ਮਾਸ ਚੜ ਗਿਆ ਜਾਂ ਕੁਝ ਹੋ ਗਿਆ, ਜਾਂ ਤੁਹਾਡਾ ਟੈਂਡਨ ਟੁੱਟ ਗਿਆ, ਤੁਹਾਡਾ ਮਸਲ ਟੁੱਟ ਗਿਆ, ਇਹ ਹੋ ਗਿਆ। ਪਰ ਜਦ ਤੱਕ ਗੱਲ ਕੀ ਹੈ ਵੀ ਜਦ ਤੱਕ ਤੁਸੀਂ ਉਹਨੂੰ ਪੂਰੀ ਕਸਰਤ ਦੇ ਨਾਲ ਲਚਕ ਨਹੀਂ ਦਿੰਦੇ ਹੈਗੇ, ਉਹਦੇ ਵਿੱਚੋਂ ਬੈ ਨਹੀਂ ਖਤਮ ਹੁੰਦੀ, ਜਦ ਤੱਕ ਤੁਹਾਡੀ ਉਹ ਜਿਹੜੀ ਸਮੱਸਿਆ ਦਾ ਹੱਲ ਨਹੀਂ ਹੁੰਦਾ। ਦੇਖੋ, ਸਾਡੀ ਬਾਡੀ ਹੈ ਜਿਹੜੀ, ਦੇਖੋ ਤੁਸੀਂ ਕਿੰਨੇ ਹੈ, ਔਰਤ ਦੀ ਬਾਡੀ ਦੇ ਵਿੱਚ ਪੰਜ ਸੌ ਵੀਹ ਮਸਲ ਹੈ ਕਰੀਬ, ਹੈ ਨਾ? ਤਾਂ ਤੁਸੀਂ ਇਹ ਕਹਿ ਲਓ ਵੀ ਉਹਦੇ ਵਿੱਚ ਸਾਰੇ ਤਾਂ ਮਸਲ ਸਾਡੇ ਸੁੱਤੇ ਪਏ ਨੇ, ਰੈਸਟ ਦੇ ਵਿੱਚ ਪਏ ਨੇ। ਤੁਸੀਂ ਇਹ ਕਹਿ ਲਓ ਜਦੋਂ ਚੌਵੀ ਘੰਟੇ ਜਾਂ ਕਹਿ ਲਓ ਬਾਰਾਂ ਤੇਰਾਂ ਘੰਟੇ ਜਿੰਨਾ ਵੀ ਅਸੀਂ ਕੰਮ ਕਰਨਾ ਹੁੰਦਾ, ਹੁਣ ਰਸੋਈ ਦੇ ਵਿੱਚ ਵੀ ਖੜ ਕੇ, ਪੋਚਾ ਵੀ ਖੜ ਕੇ, ਬਾਕੀ ਸਬਜ਼ੀਆਂ ਕੱਟਣੀਆਂ ਉਹ ਵੀ ਖੜ ਕੇ, ਮਧਾਣੀਆਂ ਉਹ ਚਲੇ ਗਈਆਂ, ਲਿਪਣੇ ਵਿਹੜੇ ਉਹ ਚਲੇ ਗਏ, ਹਨਾ? ਤੇ ਜਦੋਂ ਸਾਰਾ ਦਿਨ ਤੁਹਾਡੇ ਮਸਲ ਨੇ ਇੱਕ ਸਟ੍ਰੇਟ ਦੇ ਵਿੱਚ ਹੀ ਰਹਿਣਾ, ਰਾਤ ਨੂੰ ਫੇਰ ਉਹ ਸਟ੍ਰੇਟ ਪਿਆ, ਤੁਸੀਂ ਇਹ ਕਹਿ ਲਓ ਉਹਦੇ ਵਿੱਚ ਸਟ੍ਰੈਚ ਹੈ ਹੀ ਨਹੀਂ, ਜਦੋਂ ਉਹਨੇ ਲਚਕ ਹੈ ਹੀ ਨਹੀਂ ਤੁਹਾਡੇ ਮਸਲ ਨੂੰ, ਤੁਸੀਂ ਸਵੇਰੇ ਉੱਠ ਕੇ ਜਦੋਂ ਫਿਰ ਤੁਸੀਂ ਇਹ ਕਹਿੰਦੇ ਵੀ ਪੂਰੇ ਉਹ ਜਕੜੇ ਪਏ ਹੁੰਦੇ ਆ, ਇੱਕ ਤਰ੍ਹਾਂ ਦੇ ਆਕੜ ਜਾਂਦੇ ਨੇ, ਜਿਵੇਂ ਸਿਲਕ ਦਾ ਕੱਪੜਾ ਇੱਕ ਤਰ੍ਹਾਂ ਦਾ ਆਕੜਾ, ਜਦੋਂ ਸਿਲਕ ਦੇ ਕੱਪੜੇ ਨੂੰ ਤੁਸੀਂ ਖਿੱਚਦੇ ਹੋ ਤਾਂ ਛਿੱਜ ਜਾਂਦਾ ਉਹ ਇੱਕ ਤਰ੍ਹਾਂ ਦਾ।
ਠੀਕ ਹੈ।
ਸੇਮ ਉਹੀ ਕੰਮ ਸਾਡੇ ਮਸਲ ਦਾ ਹੁੰਦਾ ਜੀ, ਜਦੋਂ ਵੀ ਉਹਦੇ ਵਿੱਚ ਥੋੜੀ ਜਿਹੀ ਹਲਚਲ ਹੁੰਦੀ ਆ ਉਹ ਇੱਕ ਤਰ੍ਹਾਂ ਦਾ ਛਿੱਜ ਜਾਂਦਾ। ਉਹਨੂੰ ਆਪਾਂ ਕਹਿ ਦਿੰਦੇ ਆ ਵੀ ਹਾਂ, ਡਾਕਟਰ ਕਹਿ ਦਿੰਦੇ ਆ ਜੀ ਤੁਹਾਡੀ ਤਾਂ ਹੱਡੀ ਦਾ ਮਾਸ ਵੱਧ ਗਿਆ ਜਾਂ ਤੁਹਾਡੀ ਹੱਡੀ ਵੱਧ ਗਈ, ਇਸ ਕਰਕੇ ਵੀ ਜਦੋਂ ਉਹਦੇ ਵਿੱਚ ਹਲਚਲ ਆਉਂਦੀ ਆ, ਉਹ ਅੱਗੇ ਪਿੱਛੇ ਪੈਰ ਹੁੰਦਾ ਤਾਂ ਉਸ ਦੇ ਨਾਲ ਫਿਰ ਤੁਹਾਨੂੰ ਦਰਦ ਜਿਹੜਾ ਬਹੁਤ ਜ਼ਿਆਦਾ ਪੈਦਾ ਹੁੰਦਾ।
ਮਾਸ ਫਟ ਗਿਆ ਵੀ ਕਹਿ
ਤਾਂ ਹੀ ਤਾਂ ਸਾਡੇ ਜਿਹੜੇ ਲੋਕ ਆ ਅੱਜ ਕੱਲ੍ਹ ਨੜਿਨਵੇਂ ਪਰਸੈਂਟ ਯੂਰੀਏ ਦੇ ਜਾਂ ਗਠੀਏ ਦੇ ਸ਼ਿਕਾਰ ਹੋਏ ਹੋਏ ਨੇ। ਪਿੱਠ ਸਵੇਰੇ ਸਵੇਰੇ ਕਿੰਨੀ ਆਕੜੀ ਪਈ ਹੁੰਦੀ ਆ, ਕਿਉਂ ਆਕੜ ਜਾਂਦੀ ਆ? ਜਿਹੜਾ ਤੁਹਾਡੇ ਮਸਲ ਦੇ ਵਿੱਚ ਪਾਣੀ ਹੈ ਉਹ ਸਾਰਾ ਤੁਹਾਡਾ ਏਸੀ ਆ ਖਿੱਚ ਕੇ ਉਹੀ ਬਾਹਰ ਕੱਢ ਰਿਹਾ, ਉਹ ਕਿਤੋਂ ਹੋਰ ਤੋਂ ਤਾਂ ਲੈ ਕੇ ਨਹੀਂ ਆਉਂਦਾ ਉਹ।
ਉਹ ਜਦੋਂ ਤੁਹਾਡੇ ਸਰੀਰ ਚੋਂ ਪਾਣੀ ਉਹ ਨਿਕਲ ਗਿਆ, ਤੁਹਾਡਾ ਸਰੀਰ ਖੁਸ਼ਕ ਹੋ ਜਾਣਾ, ਤਾਂ ਫਿਰ ਐਦਾਂ ਦੀਆਂ ਜਿਹੜੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਜੀ। ਜਦੋਂ ਉਹਨੂੰ ਜਕੜ ਕੇ ਰੱਖਣ ਵਾਲੀ ਚੀਜ਼ ਹੈ ਜਿਹੜੀ, ਉਹੀ ਉਹਨੂੰ ਸਹਾਰਾ ਦੇਣਾ ਬੰਦ ਕਰ ਗਈ, ਉਹਦੇ ਉੱਪਰੋਂ ਕਵਰਿੰਗ ਜਿਹੜੀ ਉਹਦੀ ਖਤਮ ਹੋ ਗਈ, ਜਿਹੜੀ ਉਹਨੂੰ ਹੱਡੀ ਨੂੰ ਤੁਹਾਡੀ ਨੂੰ ਜਕੜ ਕੇ ਰੱਖਦੀ ਆ, ਪਕੜ ਕਰਕੇ ਰੱਖੀ ਹੋਈ ਹੈ, ਜਿਹੜੀ ਚੀਜ਼ ਨੇ ਉਹਨੂੰ ਚਲਾਉਣਾ, ਤਾਂ ਉਹੀ ਚੀਜ਼ ਟੁੱਟ ਗਈ ਤਾਂ ਤੁਹਾਡੀ ਹੱਡੀ ਪਰ ਜਿਹੜਾ ਦਬਾਅ ਪੈ ਕੇ ਉਹਦੇ ਵਿੱਚ ਵੀ ਇੱਕ ਤਰ੍ਹਾਂ ਦੀ ਤੇੜ ਆਉਂਦੀ ਹੈ।
ਓਕੇ,
ਜਦੋਂ ਤੁਹਾਡੇ ਪੈਰ ਦੀ ਪੈਰਾਂ ਦੀ ਚਰਬੀ ਫੁੱਟੂਗੀ, ਇੱਕ ਤਾਂ ਸਵੈਲਿੰਗ ਆਉਣ ਦਾ ਕਾਰਨ ਹੁੰਦਾ ਵੀ ਪਿਸ਼ਾਬ ਬਹੁਤ ਘੱਟ ਆਉਣ ਲੱਗ ਗਿਆ, ਦੂਜਾ ਨੰਬਰ ਹੈ ਤੁਸੀਂ ਖੜ ਕੇ ਬਹੁਤ ਕੰਮ ਕਰਦੇ ਹੋ, ਇਹ ਜਿਹੜਾ ਸਵੈਲਿੰਗ ਆਉਣ ਦਾ ਬਹੁਤ ਵੱਡਾ ਕਾਰਨ ਹੈ, ਕਿਉਂਕਿ ਬਲੱਡ ਦਾ ਫਲੋ ਜਦੋਂ ਜਾਈਓ ਇੱਕ ਸਾਈਡ ਨੂੰ ਜ਼ਿਆਦਾ ਜਾਣਾ ਤਾਂ ਤੁਹਾਡੀਆਂ ਨਰਵਜ਼ ਤੇ ਜਿਹੜਾ ਜ਼ਿਆਦਾ ਪ੍ਰੈਸ਼ਰ ਪੈਣ ਦੇ ਨਾਲ ਉਹਦੇ ਨਾਲ ਵੀ ਆਉਂਦਾ।
ਠੀਕ ਹੈ।
ਤੀਜਾ ਨੰਬਰ ਜਦੋਂ ਤੁਹਾਡੀ ਚਰਬੀ ਫੁੱਟਦੀ ਹੈ, ਜਿਹੜੀ ਆਪਾਂ ਨੇ ਇਹ ਦੱਸਿਆ ਵੀ ਜਦੋਂ ਤੁਹਾਡੀ ਚਰਬੀ ਟੁੱਟੂਗੀ ਉਹ ਬਾਹਰ ਆਊਗੀ, ਉਹਦੇ ਨਾਲ ਵੀ ਜਿਹੜੀ ਅੱਡੀ ਤੇ ਸਵੈਲਿੰਗ। ਤੱਕ ਤੁਸੀਂ ਆਪਣੇ ਸਰੀਰ ਦੇ ਵਿੱਚ ਮੋਇਸਚਰ ਪੂਰਾ ਰੱਖਦੇ ਹੋ ਮਸਲਾਂ ਦੇ ਵਿੱਚ ਤੇ ਸਰੀਰ ਦੇ ਵਿੱਚ ਲਚਕ ਪੂਰੀ ਲੈ ਕੇ ਆਉਂਦੇ ਹੋ, ਫੇਰ ਇਹ ਚੀਜ਼ਾਂ ਪੂਰਾ ਅਸਰ ਕਰਦੀਆਂ ਹੁੰਦੀਆਂ ਨੇ।
ਹੂੰ
ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਸਾਨੂੰ ਇਹ ਚੀਜ਼ ਖਾਧੀ ਨੇ ਅਸਰ ਨਹੀਂ ਕੀਤਾ, ਸਾਨੂੰ ਉਹ ਚੀਜ਼ ਖਾਧੀ ਨੇ ਅਸਰ ਨਹੀਂ ਕੀਤਾ।
ਹੂੰ
ਜਦੋਂ ਤੁਸੀਂ ਆਪਣੇ ਸਰੀਰ ਨੂੰ ਸੋਨਾ ਵੀ ਖਵਾ ਦਿਓ, ਜਦ ਤੱਕ ਤੁਸੀਂ ਉਹਨੂੰ ਹਜਮ ਨਹੀਂ ਕਰਦੇ, ਆਪਣੇ ਸਰੀਰ ਨੂੰ ਪੂਰਾ ਉਹਨੂੰ ਪਾਚਨ ਦਾ ਅੰਦਰ ਪਚਾਉਂਦੇ ਨਹੀਂ ਹੈਗੇ, ਜਦ ਤੱਕ ਉਹ ਕਦੇ ਵੀ ਸਰੀਰ ਨਹੀਂ ਸਰੀਰ ਨੂੰ ਨਹੀਂ ਲੱਗਦਾ। ਹੁਣ ਭਲਵਾਨ ਦੀ ਗੱਲ ਹੈ, ਭਲਵਾਨ ਰੋਜ਼ ਖਾੜੇ 'ਚ ਅਗਰ ਨਾ ਜਾਵੇ, ਦੇਸੀ ਘੀ ਪੀ ਜਾਵੇ, ਤਾਂ ਉਹਦੇ ਸਰੀਰ ਨੂੰ ਉਹ ਖਰਾਬ ਹੀ ਕਰੂਗਾ, ਕਦੇ ਸਰੀਰ ਦੇ ਵਿੱਚ ਜਾਨ ਨਹੀਂ ਪਾਊਗਾ। ਤਾਂ ਇਹੀ ਕੰਮ ਇਹਨਾਂ ਜੜੀਆਂ ਬੂਟੀਆਂ ਦਾ ਜੀ।
ਓਕੇ।
ਪੇਨ ਕਿਲਰ ਲੈ ਲਓ ਤੁਸੀਂ, ਪੇਨ ਪੇਨ ਕਿਲਰ ਕੁਛ ਟਾਈਮ ਲਈ ਉਹਦੇ ਵਿੱਚ ਇੱਕ ਕੈਮੀਕਲ ਆ, ਤੁਸੀਂ ਕਹਿ ਲਓ ਬੈ ਤੁਹਾਡੀ ਘੱਟ ਕਰ ਦਿੰਦਾ ਸਰੀਰ ਦੀ, ਠੀਕ ਹੈ ਜੀ। ਉਹ ਇੱਕ ਆਰਟੀਫਿਸ਼ੀਅਲ ਤਰੀਕਾ ਹੈਗਾ, ਜਾਂ ਤੁਹਾਨੂੰ ਪਿਸ਼ਾਬ ਵੱਧ ਆਉਣ ਲਾ ਦੂਗਾ, ਤਾਂ ਉਸ ਦੇ ਨਾਲ ਜਿਹੜਾ ਹੈਗਾ ਸਵੈਲਿੰਗ ਉਤਰ ਵੀ ਜਾਣੀ ਹੈ, ਨਿੱਕ ਨਸ਼ਾ ਹੋ ਕੇ ਦਰਦ ਵੀ ਘਟ ਜਾਣਾ।
ਹੂੰ ਹੂੰ
ਉਹ ਇੱਕ ਟੈਂਪਰੇਰੀ ਤਰੀਕੇ ਹੈਗੇ ਨੇ ਜਿਹੜੇ ਇੱਕ ਨੈਚੁਰਲ ਨਹੀਂ ਹੈਗੇ, ਉਹ ਦੇ ਨਾਲ ਸਗੋਂ ਤੁਹਾਡਾ ਰੋਗ ਆ ਜਿਹੜਾ ਦਿਨ ਪਰ ਦਿਨ ਵੱਧਦਾ ਜਾਂਦਾ। ਬਬੂਲ ਗੂੰਦ ਜਿਹੜੀ ਸਾਨੂੰ ਪੰਸਾਰੀ ਤੋਂ ਮਿਲ ਜਾਣੀ, ਬਬੂਲ ਦੀ ਗੂੰਦ, ਠੀਕ ਹੈ ਜੀ।
ਹੂੰ ਹੂੰ
ਆਮ ਤੁਸੀਂ ਆਮ ਤੁਹਾਡੇ ਜਿਵੇਂ ਬੰਜਰ ਇਲਾਕਿਆਂ ਦੇ ਵਿੱਚ ਆਮ ਖੜੀ ਬਹੁਤ ਮਿਲ ਜਾਂਦੀ ਹੈ, ਠੀਕ ਹੈ ਜੀ।
ਹੂੰ
ਇਹ ਲੈਣੀ ਹੈ ਤੁਸੀਂ, ਨਾਲ ਲੈਣੀ ਹੈ ਪਿੱਪਲ ਦੀ ਲਾਖ, ਪਿੱਪਲ ਦੀ ਪਿੱਪਲ ਦੀ
ਇਹ ਪਿੱਪਲ ਦੀ ਲਾ ਮੈਂ ਸਮਝਿਆ ਕਿਤੇ ਕੋਈ ਜੀ ਇਹ ਇਹ ਕੋਈ ਪੱਥਰ ਹੈਗਾ।
ਵੀ ਪੱਥਰ ਹੈ ਕੋਈ, ਨਹੀਂ ਨਹੀਂ ਪੱਥਰ ਨਹੀਂ ਹੈਗਾ, ਪਿੱਪਲ ਦੀ ਲਾਖ ਕਹਿ ਲਓ, ਪਿੱਪਲ ਦੀ ਗੂੰਦ ਕਹਿ ਲਓ ਇਹਨੂੰ ਤੁਸੀਂ, ਠੀਕ ਹੈ।
ਹਾਂਜੀ। ਅੱਛਾ,
ਆਮ ਪੁਰਾਣੇ ਬਜ਼ੁਰਗ ਤਾਂ ਤੁਸੀਂ ਕਹਿ ਲਓ ਵੀ ਕੱਢ ਕੱਢ ਕੇ ਇਹਨੂੰ ਬੈਠੇ ਹੀ ਖਾਈ ਜਾਂਦੇ ਸੀਗੇ, ਠੀਕ ਹੈ, ਇੰਨੀ ਕਾਮਯਾਬ ਚੀਜ਼। ਦੋਹੇ ਚੀਜ਼ਾਂ ਨੂੰ ਤੁਸੀਂ ਕੀ ਕਰਨਾ, ਬਬੂਲ ਦੀ ਗੂੰਦ ਲੈਣੀ ਹੈ ਤੇ ਪਿੱਪਲ ਲਾਖ ਲੈਣੀ ਹੈ, ਦੋਹੇ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਰਗੜ ਲੈਣਾ।
ਠੀਕ ਹੈ,
ਆਹ ਰਗੜ ਕੇ ਇਹਦਾ ਆਪਾਂ ਨੇ ਚੂਰਨ ਬਣਾ ਲਿਆ ਜੀ ਚੰਗੀ ਤਰ੍ਹਾਂ।
ਠੀਕ ਹੈ ਜੀ,
ਰਗੜ ਕੇ ਤੁਸੀਂ ਆਪਣੇ ਘਰੇ ਕੜਾਹੀ ਦੇ ਵਿੱਚ ਪਾਓ ਇਹਨੂੰ, ਕੜਾਹੀ ਦੇ ਵਿੱਚ ਪਾ ਕੇ ਤੁਸੀਂ ਘਰੇ ਪਿਓਰ ਦੇਸੀ ਘੀ ਲੈ ਲੈਣਾ।
ਠੀਕ ਹੈ ਜੀ।
ਇਹ ਜਿਨ੍ਹਾਂ ਦੀ ਪਿੱਠ ਦੇ ਵਿੱਚ ਦਰਦ ਹੈ ਜਾਂ ਲੱਤਾਂ ਬੈਕ ਸਾਈਡ ਤੋਂ ਦੁਖਦੀਆਂ, ਖੱਲੀਆਂ ਚੜ੍ਹਦੀਆਂ, ਜਾਂ ਜਿਨ੍ਹਾਂ ਦੀਆਂ ਅੱਡੀਆਂ ਦੇ ਵਿੱਚੋਂ ਦਰਦ ਜਾਂਦਾ ਹੀ ਹੈ ਨਹੀਂ ਜੀ, ਉਹਨਾਂ ਵਾਸਤੇ ਮੇਨ ਹੈ ਪਿੱਠ ਦਰਦ ਔਰ ਅੱਡੀਆਂ ਦੇ ਦਰਦ ਵਾਸਤੇ ਮੇਨ ਜਿਹੜਾ ਨੁਕਤਾ ਹੈਗਾ ਇਹ।
ਅੱਛਾ, ਮਤਲਬ
ਇਹਦੇ ਵਿੱਚ ਤੁਸੀਂ ਹੁਣ ਦੋਹਾਂ ਦਾ ਚੂਰਨ ਬਣਾ ਕੇ ਤੁਸੀਂ ਥੋੜ੍ਹਾ ਜਿਹਾ ਦੋ ਚਾਰ ਚਮਚ ਦੇਸੀ ਘੀ ਦੇ ਪਾਉਣੇ ਆ ਤੇ ਮੱਠੀ ਜਿਹੀ ਅੱਗ ਤੇ ਇਹਨੂੰ ਹਲਕਾ ਜਿਹਾ ਭੁੰਨਣਾ, ਇਹ ਨਹੀਂ ਵੀ ਸੇਕ ਕੱਢਣਾ, ਹਲਕਾ ਜਿਹਾ ਭੁੰਨ ਕੇ ਤੁਸੀਂ ਇਹਨੂੰ ਇੱਕ ਕੱਚ ਦੀ ਸ਼ੀਸ਼ੀ ਦੇ ਵਿੱਚ ਰੱਖ ਲੈਣਾ।
ਠੀਕ ਹੈ।
ਤੇ ਲਗਭਗ ਤੁਸੀਂ ਕਹਿ ਲਓ ਇੱਕ ਛੋਟਾ ਚਮਚ ਰਾਤ ਨੂੰ ਗਰਮ ਦੁੱਧ ਦੇ ਨਾਲ ਲਓ ਤਾਂ ਲਗਭਗ ਚਾਰ ਤੋਂ ਪੰਜ ਦਿਨ ਦੇ ਵਿੱਚ ਤੁਹਾਨੂੰ ਦੱਸੂਗਾ ਵੀ ਕੁਝ ਅੰਦਰ ਗਿਆ, ਕੁਝ ਖਾਧਾ। ਚਾਰ ਤੋਂ ਪੰਜ ਦਿਨ ਦੇ ਵਿੱਚ ਤੁਸੀਂ ਪੇਨ ਕਿਲਰ ਖਾ ਕੇ ਨਹੀਂ ਇੰਨੀ ਛੇਤੀ ਜਿਹੜਾ ਦਰਦ ਰਾਹਤ ਪਾ ਸਕਦੇ ਜਿੰਨੀ ਛੇਤੀ ਇਹ ਦੇ ਦੂ। ਦੇਖੋ ਜੀ, ਉਹਨਾਂ ਦੀ ਵਾਤ ਆ ਜਿਹੜੀ, ਵਾਤ ਦੋਸ਼ ਜਦੋਂ ਪ੍ਰਕੋਪਿਤ ਹੋ ਜਾਂਦਾ ਹੈ, ਜ਼ਿਆਦਾ ਸਾਡੇ ਸਰੀਰ ਦੇ ਵਿੱਚ ਜ਼ਿਆਦਾ ਵੱਧ ਜਾਂਦਾ ਹੈ, ਫਿਰ ਉਹਨਾਂ ਦਾ ਇੱਕ ਤਰ੍ਹਾਂ ਦਾ ਕਹਿ ਲਓ ਸਰੀਰ ਦਾ ਸ਼ੋਧਨ ਕਰਕੇ ਫਿਰ ਜਿਹੜੀ ਚਿਕਿਤਸਾ ਕੀਤੀ ਜਾਂਦੀ ਹੈ, ਫਿਰ ਉਹਨਾਂ ਦਾ ਜਿਹੜਾ ਹੱਲ। ਬਿਲਕੁਲ ਜੀ, ਉਹਨਾਂ ਨੂੰ ਦੇ ਵੀ ਸਕਦੇ ਹਾਂ ਅਸੀਂ। ਹੋਰ ਵੀ ਅਗਰ ਉਹਨਾਂ ਦੇ ਸਰੀਰ ਦੇ ਵਿੱਚ ਹੋਰ ਵੀ ਸਮੱਸਿਆ ਹੈ, ਸਰੀਰ ਦਾ ਸ਼ੋਧਨ ਕਰਨ ਵਾਲਾ, ਤਾਂ ਉਹ ਚੀਜ਼ ਦਾ ਵੀ ਆਪਾਂ ਹੱਲ ਕਰਦੇ ਹਾਂ।